3 ਸਾਲ ਬਾਅਦ ਚਰਨਜੀਤ ਚੰਨੀ ਦੇ ਬਿਆਨ ਦੀ ਚਰਚਾ ਬਿਹਾਰ ਦੇ ਦੰਗਲ ਦੇ ਵਿੱਚ ਹੋ ਰਹੀ ਹੈ। ਚਰਨਜੀਤ ਚੰਨੀ ਨੇ ਯੂਪੀ ਬਿਹਾਰ ਦੇ ਭਈਆਂ ਦਾ ਜ਼ਿਕਰ ਕਰਕੇ ਸ਼ਬਦ ਵਰਤੇ ਸੀ। ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਚੰਨੀ ਤੇ ਤਿੱਖੇ ਸ਼ਬਦੀ ਹਮਲੇ ਬੋਲੇ ਨੇ ਕਿ ਇੱਕ ਕਾਂਗਰਸ ਦਾ ਮੁੱਖ ਮੰਤਰੀ ਸੀ, ਇਸ ਗੱਲ ਦਾ ਜ਼ਿਕਰ ਕੀਤਾ ਗਿਆ ਕਿ ਇੱਕ ਪੰਜਾਬ ਕਾਂਗਰਸ ਦੇ ਮੁੱਖ ਮੰਤਰੀ ਜਿਹੜੇ ਯੂਪੀ ਅਤੇ ਬਿਹਾਰ ਦੇ ਬਿਹਾਰੀਆਂ ਨੂੰ ਗਾਲਾਂ ਕੱਢਦੇ ਆ, ਤੇ ਉੱਥੇ ਗਾਂਧੀ ਪਰਿਵਾਰ ਦੀ ਬੇਟੀ ਦਾ ਜ਼ਿਕਰ ਕੀਤਾ ਗਿਆ ਸਿੱਧੇ ਤੌਰ ਤੇ, ਪ੍ਰਿਯੰਕਾ ਵਾਡਰਾ ਗਾਂਧੀ ਉਸ ਵੇਲੇ ਸਟੇਜ ਤੇ ਸੀ ਜਿਸ ਵੇਲੇ ਚਰਨਜੀਤ ਚੰਨੀ ਇਹ ਤਕਰੀਰ ਕਰ ਰਹੇ ਸੀ ਕਿ ਯੂਪੀ ਅਤੇ ਬਿਹਾਰ ਵਾਲੇ ਪੰਜਾਬ ਦੇ ਵਿੱਚ ਵੜਨ ਨਹੀਂ ਦੇਣੇ। ਉਸ ਤੋਂ ਬਾਅਦ ਪ੍ਰਿਯੰਕਾ ਵਾਡਰਾ ਗਾਂਧੀ ਤਾੜੀਆਂ ਮਾਰਦੇ ਨੇ, ਇਸ ਗੱਲ ਤੇ ਖੁਸ਼ੀ ਜ਼ਾਹਰ ਕਰਦੇ ਆ। ਉਸ ਗੱਲ ਨੂੰ ਹਵਾਲਾ ਬਣਾ ਕੇ, ਉਸ ਗੱਲ ਦਾ ਆਧਾਰ ਬਣਾ ਕੇ 3 ਸਾਲ ਬਾਅਦ ਸਿਆਸੀ ਤੌਰ ਤੇ ਹਮਲਾਵਰ ਦੇਸ਼ ਦੇ PM ਨਰੇਂਦਰ ਮੋਦੀ ਹੋਏ ਨੇ, ਜਿਨ੍ਹਾਂ ਨੇ ਸਪਸ਼ਟ ਕੀਤਾ ਹੈ ਕਿ ਇਹ ਇੱਕ ਗਲਤ ਸੋਚ ਹੈ। ਅਰਸ਼ ਖੜਿਆਲ ਚੀਫ ਸਪੋਕਸਪਰਸਨ ਨੇ ਪੰਜਾਬ ਕਾਂਗਰਸ ਦੇ, ਇਸੇ ਖਬਰ ਤੇ ਸਾਡੇ ਨਾਲ ਜ਼ਿਆਦਾ ਜਾਣਕਾਰੀ ਦੇਣਗੇ, ਕਾਂਗਰਸ ਦਾ ਪੱਖ ਰੱਖਣਗੇ। ਖੜਿਆਲ ਸਾਹਿਬ, ਚੰਨੀ ਸਾਹਿਬ ਦੀ ਚਰਚਾ 3 ਸਾਲ ਬਾਅਦ ਬਿਹਾਰ ਦੰਗਲ 'ਚ ਹੋ ਰਹੀ ਹੈ, ਬਿਹਾਰੀਆਂ ਦਾ ਜ਼ਿਕਰ ਕੀਤਾ ਦੇਸ਼ ਦੇ ਪ੍ਰਾਈਮ ਮਿਨਿਸਟਰ ਨੇ।
ਜੀ ਕਿਸ਼ਨ ਜੀ, ਪਹਿਲੀ ਗੱਲ ਤਾਂ 3 ਸਾਲਾਂ ਬਾਅਦ ਮੋਦੀ ਸਾਹਿਬ ਨੇ ਆਹ ਬਿਆਨ ਤੇ ਟੀਕਾ ਟਿੱਪਣੀ ਕੀਤੀ, ਤੇ ਕੀਤੀ ਕਦੋਂ? ਜਦੋਂ ਇਲੈਕਸ਼ਨ ਜਮਾਂ ਸਿਰ ਤੇ ਹੈ ਤੇ ਵੋਟਾਂ ਜਮਾਂ ਨੇੜੇ ਹੈ। ਤੇ ਇੱਥੋਂ ਕੀ ਪਤਾ ਲੱਗਦਾ ਹੈ ਵੀ ਮੋਦੀ ਸਾਹਿਬ ਦੀ ਮਨਸ਼ਾ ਕੀ ਸੀ ਰਾਜਨੀਤੀ ਕਰਨ ਦੀ, ਪੋਲੀਟੀਕਲ ਪੌਟ ਸ਼ਾਟਸ ਚ ਇੰਡਲਜ ਕਰਨ ਦੀ। ਤੇ ਮੈਂ ਇਹਨਾਂ ਨੂੰ ਬੇਨਤੀ ਇਹ ਕਰੂੰਗਾ, ਕਦੇ ਪੰਜਾਬੀਆਂ ਦੀ ਗੱਲ ਵੀ ਕਰੋ, ਕਦੇ ਪੰਜਾਬ ਦੀ ਗੱਲ ਵੀ ਕਰੋ, ਕਦੇ ਪੰਜਾਬੀਅਤ ਦੀ ਗੱਲ ਵੀ ਕਰੋ, ਕਦੇ ਜਿਹੜਾ ਸਾਡੇ ਨਾਲ ਮਤਰੇਈ ਵਾਲਾ ਸਲੂਕ ਕਰਦੇ ਹੋ ਉਹਨੂੰ ਘਟਾਓ, ਵਿਤਕਰਾ ਘਟਾਓ। ਤੁਸੀਂ ਬਿਹਾਰ ਨੂੰ 11,500 ਕਰੋੜ ਦੇ ਫੰਡ ਦਿੱਤੇ, ਪੰਜਾਬ ਨੂੰ ਤੁਸੀਂ 1600 ਕਰੋੜ ਰੁਪਏ ਐਲੋਕੇਟ ਕਰਤਾ ਤੇ 1600 ਕਰੋੜ ਵੀ ਤੁਸੀਂ ਦਿੱਤਾ ਨਹੀਂ ਸਾਨੂੰ, ਐਲੋਕੇਟ ਕਰਤਾ ਪਰ ਦਿੱਤਾ ਨਹੀਂ, 20,000 ਕਰੋੜ ਦਾ ਸਾਡਾ ਨੁਕਸਾਨ। ਫਿਰ ਦੂਜੀ ਗੱਲ, ਮੋਦੀ ਸਾਹਿਬ ਨੂੰ ਮੇਰੀ ਬੇਨਤੀ ਹੈ, ਜਦੋਂ ਬਿਹਾਰ ਦੀ ਗੱਲ ਕਰੋ ਬਹੁਤ ਵਧੀਆ ਹੈ, ਬਹੁਤ ਅੱਛੀ ਗੱਲ ਹੈ, ਪਰ ਪੰਜਾਬ ਦੀ ਗੱਲ ਕਰੋ ਜਦੋਂ ਤੁਹਾਡੇ ਲੀਡਰ ਇੱਕ ਸਰਦਾਰ ਨੂੰ, ਸਿੱਖ IPS ਅਫਸਰ ਨੂੰ ਖਾਲਿਸਤਾਨੀ ਕਹਿੰਦੇ ਆ, ਉਦੋਂ ਮੋਦੀ ਸਾਹਿਬ ਕਿਉਂ ਨਹੀਂ ਬੋਲਦੇ ਜੀ? ਜਦੋਂ ਇਹਨਾਂ ਦੇ ਕੰਗਨਾ ਰਣੌਤ ਕਹਿੰਦੀ ਹੈ ਖਾਲਿਸਤਾਨੀ ਕਹਿੰਦੀ ਹੈ ਸਾਡੇ ਭਰਾਵਾਂ ਨੂੰ, ਕਿਸਾਨਾਂ ਨੂੰ, ਸਿੱਖਾਂ ਨੂੰ, ਉਦੋਂ ਕਿਉਂ ਨਹੀਂ ਬੋਲਦੇ ਮੋਦੀ ਸਾਹਿਬ? ਜਦੋਂ ਸਾਡੇ ਭਰਾਵਾਂ ਨੂੰ ਦਿੱਕਤਾਂ ਆਉਂਦੀਆਂ, ਕੁੱਟਮਾਰ ਕੀਤੀ ਜਾਂਦੀ ਹੈ BJP rule status ਦੇ ਵਿੱਚ, ਉਦੋਂ ਕਿਉਂ ਨਹੀਂ ਬੋਲਦੇ ਮੋਦੀ ਸਾਹਿਬ? ਅਸੀਂ ਇਹ ਪੁੱਛਣਾ ਚਾਹੁੰਦੇ ਹਾਂ, ਸਾਡੇ ਭਰਾਵਾਂ ਨੂੰ ਕਿੰਨੀ ਵਾਰੀ ਕੁੱਟਿਆ ਮਾਰਿਆ ਗਿਆ ਕ੍ਰਿਸ਼ਨ ਜੀ? ਉੱਤਰਾਖੰਡ ਦੇ ਵਿੱਚ ਕਿੰਨੇ ਇਨਸੀਡੈਂਟ ਹੋਏ?
ਤੇ ਮੈਂ ਪੁੱਛਣਾ ਚਾਹਣਾ ਪ੍ਰਧਾਨ ਮੰਤਰੀ ਸਾਹਿਬ ਨੂੰ ਕਿ ਸਿਰਫ ਔਰ ਸਿਰਫ ਜਿੱਥੇ ਇਲੈਕਸ਼ਨ ਹੈ ਉੱਥੇ ਹੀ ਤੁਸੀਂ ਜਾ ਕੇ ਬਿਆਨ ਦਵੋਗੇ, ਜਾਂ ਜੇ ਪੰਜਾਬ 'ਚ ਹੁਣ ਇਲੈਕਸ਼ਨ ਨਹੀਂ ਹੈ ਤੇ ਪੰਜਾਬੀ ਲਈ ਕੋਈ ਬਿਆਨ ਨਹੀਂ ਆਊਗਾ, ਪੰਜਾਬੀਆਂ ਦੇ ਫੇਵਰ 'ਚ ਕੋਈ ਬਿਆਨ ਨਹੀਂ ਆਊਗਾ, ਪੰਜਾਬੀ ਲਈ ਕੁਝ ਵੀ ਨਹੀਂ ਚੰਗਾ ਕਹੂਗੀ ਭਾਰਤੀ ਜਨਤਾ ਪਾਰਟੀ ਸਰਕਾਰ? ਸੋ ਇੰਨੀ ਬੇਨਤੀ ਹੈ ਵੀ ਰਾਜਨੀਤਿਕ ਰੋਟੀਆਂ ਸੇਕਣਾ ਬੀਜੇਪੀ ਬੰਦ ਕਰੇ। ਜਿਹੜੀ Congress Party ਤੋਂ ਘਬਰਾਹਟ ਤੇ ਬੌਖਲਾਹਟ ਹੈ, ਉਹ ਸ਼ਰੇਆਮ ਖੁੱਲ੍ਹੇਆਮ ਨਜ਼ਰ ਆ ਰਹੀ ਹੈ। ਤੇ ਤੁਸੀਂ ਦੇਖੋਗੇ ਇਹ ਜਿਹੜਾ ਰਾਜਨੀਤੀਕਰਨ ਮੋਦੀ ਸਾਹਿਬ ਨੇ ਕਰਨ ਦੀ ਕੋਸ਼ਿਸ਼ ਕੀਤੀ ਹੈ, ਬਿਹਾਰ ਦੇ ਲੋਕ ਇਹਨਾਂ ਨੂੰ ਜਵਾਬ ਦੇਣਗੇ, ਪੋਲਿਟਿਕਸ ਕਰਨ ਦਾ ਬਿਫਿਟਿੰਗ ਜਵਾਬ ਦਿੱਤਾ ਜਾਊਗਾ।
ਠੀਕ,
ਇਹ ਆਖਿਰ ਤੇ ਮੈਂ ਇਹੀ ਬੇਨਤੀ ਕਰੂੰਗਾ।
ਪਰ ਕਿਵੇਂ, ਕਦੋਂ, ਇਹ ਸਵਾਲ ਵੱਡਾ ਰਹੇਗਾ। ਪ੍ਰਿਤਪਾਲ ਬਲੇਵਾਲ ਸਾਡੇ ਨਾਲ ਜੁੜੇ ਨੇ ਪੰਜਾਬ ਬੀਜੇਪੀ ਤੋਂ। ਬਲੇਵਾਲ ਸਾਹਿਬ, ਸਵਾਗਤ ਹੈ। ਕਿਉਂ ਲੱਗ ਰਿਹਾ ਕਾਂਗਰਸ ਨੂੰ ਕਿ ਪੀਐਮ ਰਾਜਨੀਤੀ ਕਰ ਰਹੇ ਨੇ ਇਸ ਇਸ਼ੂ ਤੇ?
ਧੰਨਵਾਦ। ਰਾਜਨੀਤੀ ਨਹੀਂ ਜੀ, ਜੈਸਾ ਬੀਜੋਗੇ ਵੈਸਾ ਕਾਟੋਗੇ। 2022 ਦੇ ਵਿੱਚ ਬੜੇ ਨਫ਼ਰਤ ਦੇ ਬੀਜ ਬੀਜੇ ਗਏ ਸੀ ਪੰਜਾਬ ਦੇ ਵਿੱਚ। ਪਹਿਲਾ ਬੀਜ ਬੀਜਿਆ ਗਿਆ ਸੀ ਜਦੋਂ ਪ੍ਰਧਾਨ ਮੰਤਰੀ ਦਾ ਰਾਹ ਰੁਕਾਇਆ ਗਿਆ ਉਸੇ ਸਰਕਾਰ ਵੱਲੋਂ, ਆਪਦੇ ਬੰਦੇ ਵਿੱਚ ਭੇਜੇ ਗਏ, ਪੁਲਿਸ ਵਿੱਚ ਭੇਜੀ ਗਈ ਤੇ ਉਹ ਪ੍ਰਧਾਨ ਮੰਤਰੀ ਦਾ ਰਾਹ ਰੋਕਿਆ ਗਿਆ ਜਦੋਂ ਉਹਨਾਂ ਨੇ ਆਉਣਾ ਸੀ। ਉਦੋਂ ਬਾਅਦ Charanjit Singh Channi ਦੀ ਤੁਸੀਂ ਵੀਡੀਓ ਚਲਾਈ ਹੋਣੀ ਹੈ, ਯੂਪੀ, ਬਿਹਾਰ, ਦਿੱਲੀ ਵਾਲਿਆਂ ਨੂੰ ਵੜਨ ਨਹੀਂ ਦੇਵਾਂਗੇ, ਇਹੀ ਸ਼ਬਦ ਬੋਲੇ ਤੇ ਪ੍ਰਿਯੰਕਾ ਗਾਂਧੀ ਨੇ ਤਾੜੀਆਂ ਮਾਰੀਆਂ। ਅੱਜ ਉਹੀ ਪ੍ਰਿਯੰਕਾ ਗਾਂਧੀ, ਉਹੀ Charanjit Singh Channi ਸਟਾਰ ਪ੍ਰਚਾਰਕ ਨੇ ਬਿਹਾਰ ਇਲੈਕਸ਼ਨ 'ਚ ਜਾਣ ਦੇ ਲਈ। ਤੇ ਫਿਰ ਕਿਹੜੇ ਮੂੰਹ ਨਾਲ ਜਾਣਗੇ ਜੀ? ਯਾਦ ਤਾਂ ਕਰਾਉਣਾ ਹੀ ਪਊਗਾ ਨਾ ਕਿ ਇੱਕ ਨਫ਼ਰਤ ਦੀ ਭਾਵਨਾ ਵਾਲੀ ਸੋਚ, ਜਾਂ ਤਾਂ ਉਹ ਉਸ ਵੇਲੇ ਗਲਤ ਸੀ ਜਾਂ ਠੀਕ ਸੀ, ਜਾਂ ਅੱਜ ਜਿਹੜੀ ਉੱਥੇ ਜਾ ਕੇ ਮਾਸੂਮ ਦੇ ਚਿਹਰੇ ਬਣ ਕੇ ਮਹਾਠਗਬੰਧਨ ਦੇ ਲੋਕ ਜਾ ਕੇ ਉੱਥੇ ਵੋਟਾਂ ਮੰਗਦੇ ਆ, ਉਹ ਠੀਕ ਸੀ। ਦੂਜੀ ਗੱਲ ਵਿਤਕਰੇ ਦੀ ਕੀਤੀ, 1 ਨਵੰਬਰ ਦਾ ਦਿਨ ਆਉਣ ਵਾਲਾ ਹੈ। ਆਪਣਾ ਕ੍ਰਿਸ਼ਨ ਜੀ, ਭਰਾ ਜੀ ਨੂੰ ਯਾਦ ਕਰਾ ਦਿਓ ਕਿ ਕੀ ਹੋਇਆ ਸੀ ਸਿੱਖਾਂ ਨਾਲ। ਸਿੱਖਾਂ ਨਾਲ ਤੇ ਗਲਾਂ 'ਚ ਟਾਇਰ ਪਾ ਕੇ ਦਿੱਲੀ ਦੀਆਂ ਸੜਕਾਂ ਤੇ ਕਿਵੇਂ ਫੂਕੇ ਗਏ ਸੀ। ਕਾਨਪੁਰ, ਬੋਕਾਰੋ, ਰਾਂਚੀ, ਉਦੋਂ ਸਾਰੀ ਜਗ੍ਹਾ ਕਾਂਗਰਸ ਦੀਆਂ ਸਰਕਾਰਾਂ ਹੁੰਦੀਆਂ ਸੀ। ਕਹਿੰਦੇ ਜੀ ਇੱਕ IPS ਅਫਸਰ ਨੂੰ ਖਾਲਿਸਤਾਨੀ ਕਹਤਾ। ਉਹ ਸ਼ਬਦ ਕਿਹਨੇ ਦਿੱਤਾ ਸਾਨੂੰ ਖਾਲਿਸਤਾਨੀ? ਬਣਾਇਆ ਕਿਹਨੇ ਸੀ ਖਾਲਿਸਤਾਨੀ? ਉਹ ਖਾਲਿਸਤਾਨੀ ਤਾਂ ਨਹੀਂ ਸੀਗੇ ਜਿਹੜੇ ਜਗਦੀਸ਼ ਟਾਈਟਲਰ ਵਰਗੇ ਤੇ ਕਮਲਨਾਥ ਵਰਗਿਆਂ ਨੇ ਫੂਕੇ ਸੀਗੇ ਸਾਡੇ ਸਿੱਖ, ਉਹ ਤਾਂ ਨਹੀਂ ਸੀ। ਤੇ ਅੱਜ ਰਾਹੁਲ ਗਾਂਧੀ ਕੋਲ ਖਿਲਾ ਕੇ ਖੜਾ ਕਰਦਾ ਉਹਨਾਂ ਬੰਦਿਆਂ ਨੂੰ ਤੇ ਫੋਟੋਆਂ ਖਿਚਵਾਦਾ। ਔਰ ਸਾਰੀ ਦੀ ਕਾਂਗਰਸ ਦੀ ਮੈਂ ਕਿਹਾ ਬੋਲਤੀ ਉਹ ਬੰਦ ਹੋ ਜਾਂਦੀ ਹੈ ਜੀ, ਬੋਲ ਹੀ ਨਹੀਂ ਹੁੰਦਾ। ਉਹ ਵਿਤਕਰੇ ਦਾ ਯਾਰ ਹੀ ਨਹੀਂ ਉਹਦੇ, ਮੈਨੂੰ ਲੱਗਦਾ ਉਦੋਂ ਪਤਾ ਨਹੀਂ ਚਸ਼ਮਾ ਬਦਲ ਜਾਂਦਾ ਇਹਨਾਂ ਲੋਕਾਂ ਦਾ, ਵਿਖਦੇ ਹੀ ਨਹੀਂ ਕਿ ਕੀ ਧੱਕਾ ਹੋ ਰਿਹਾ ਸਿੱਖਾਂ ਦੇ ਨਾਲ, ਉਹ ਤਾਂ ਦਿਖਦਾ ਨਹੀਂ। ਪਰ ਹਾਂ, ਇਹ ਚੀਜ਼ ਦੇ ਨਾਲ ਅੱਜ ਜਵਾਬ ਦੇਣ ਦੀ ਲੋੜ ਹੈ। ਤੇ ਇਹਨਾਂ ਹੀ ਪਾਰਟੀ ਦਾ ਲੋਕ ਸੁਖਪਾਲ ਸਿੰਘ ਖਹਿਰਾ ਕੀ ਨਫ਼ਰਤ ਦੇ ਬੀਜ ਬੋ ਰਿਹਾ ਜੀ ਅੱਜਕੱਲ ਪੰਜਾਬ ਦੇ ਵਿੱਚ। ਰਾਸ਼ਟਰੀ ਨੇਤਾ ਹੈ, ਕਿਸਾਨ ਕਾਂਗਰਸ ਦਾ ਪ੍ਰਧਾਨ ਹੈ ਅਗਲਾ, ਤੇ ਉਹ ਇੱਥੇ ਪੰਜਾਬ ਦੇ ਵਿੱਚ ਜਿਹੜੀ ਨਵੀਂ ਪਿੜਕ ਪਾਉਣ ਨੂੰ ਫਿਰਦੇ ਨੇ, ਉਹ ਇਹਨਾਂ ਦੇ ਹੀ ਲੋਕ ਨੇ, ਕਿਸੇ ਹੋਰ ਦੇ ਨਹੀਂ। ਰੋਕ ਲਓ ਉਹਨਾਂ ਨੂੰ, ਕਹਿ ਦੇਣਗੇ ਜੀ ਆਜ਼ਾਦੀ ਹੈ, ਆਜ਼ਾਦੀ ਫਿਰ ਲੈ ਲੈਣ, ਆਜ਼ਾਦੀ ਦਾ ਫਿਰ ਦੱਸਣਾ ਵੀ ਪਊਗਾ ਜੀ ਇਹ ਆਜ਼ਾਦ ਲੋਕਾਂ ਦੀ ਕੀ ਕਹਿੰਦੇ ਆ ਮਾਨਸਿਕਤਾ, ਇਹਨਾਂ ਦੀ ਡੈਮੋਕ੍ਰੇਸੀ ਹੈ ਜੀ, ਇਹਨਾਂ ਦੀ ਪਾਰਟੀ 'ਚ ਬੋਲਣ ਦੀ ਫਿਰ ਡੈਮੋਕ੍ਰੇਸੀ ਦੱਸਣੀ ਵੀ ਪਊਗੀ ਨਾ ਕਿ ਇਹ ਸੋਚ ਤੇ ਮਾਨਸਿਕਤਾ ਹੈ ਇਸ ਪਾਰਟੀ ਦੇ ਲੋਕਾਂ ਦੀ ਉਹਨਾਂ ਸਾਡੇ ਪ੍ਰਵਾਸੀ ਵੀਰਾਂ ਦੇ ਪ੍ਰਤੀ।
ਠੀਕ
ਇਹੀ Congress Party ਦੀਆਂ ਸਰਕਾਰਾਂ ਤੇਲੰਗਾਨਾ ਤੇ ਕਰਨਾਟਕਾ 'ਚ ਹੈ।
ਉੱਥੇ ਵੀ ਇਹੀ ਕੁਝ ਹੋ ਰਿਹਾ ਵਾ, ਉੱਥੇ ਵੀ ਬਾਹਰ ਕੱਢਣ ਦੀਆਂ ਸਾਜ਼ਿਸ਼ਾਂ ਚੱਲਦੀਆਂ ਪਈਆਂ। ਤਾਂ ਪ੍ਰਧਾਨ ਮੰਤਰੀ ਨੇ ਕੀ ਗੱਲ ਕੀਤੀ ਕਿ ਉੱਥੇ ਮਾਸੂਮ ਚਿਹਰੇ ਲੈ ਕੇ ਵੋਟਾਂ ਬੰਨਣ ਗਲ 'ਚ ਸਾਫਾ ਪਾ ਕੇ ਆ ਗਏ ਨੇ, ਇਹ ਵੋਟਾਂ ਪਾ ਦਿਓ ਜੀ, ਵੋਟਾਂ ਪਾ ਦਿਓ। ਅਸਲ 'ਚ ਚਾਲ, ਚਰਿੱਤਰ ਤੇ ਚਿਹਰਾ ਉਹ ਨੰਗਾ ਕਰਨਾ ਵੀ ਕ੍ਰਿਸ਼ਨ ਜੀ ਬਹੁਤ ਜ਼ਰੂਰੀ ਹੈ। ਉਹ ਨੰਗਾ ਅੱਜ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ ਬਿਹਾਰ ਵਿੱਚ ਜਿੱਥੇ ਉਹ ਰੈਲੀ ਕਰ ਰਹੇ ਸੀ, ਉੱਥੇ ਸੰਬੋਧਨ ਦੇ ਦੌਰਾਨ ਇਹ ਲੋਕਾਂ ਨੂੰ ਨੰਗਾ ਕੀਤਾ ਹੈ ਜੀ।
ਠੀਕ। ਖੜਿਆਲ ਸਾਹਿਬ, ਚੰਨੀ ਸਾਹਿਬ ਕਹਿਣਾ ਕੀ ਚਾਹੁੰਦੇ ਸੀ ਕਿ ਪ੍ਰਾਈਮ ਮਿਨਿਸਟਰ ਨੂੰ ਕਹਿਣ ਲਈ ਮਜਬੂਰ ਹੋਣਾ ਪਿਆ ਕਿ ਗਾਲਾਂ ਕੱਢਦੇ ਨੇ ਬਿਹਾਰ ਤੇ ਯੂਪੀ ਵਾਲਿਆਂ ਨੂੰ? ਕਹਿੰਦੇ ਗਾਂਧੀ ਪਰਿਵਾਰ ਦੀ ਬੇਟੀ ਕਹਿੰਦੇ ਇਸ ਗੱਲ ਤੇ ਖੁਸ਼ੀ ਜ਼ਾਹਰ ਕਰ ਰਹੀ ਸੀ।
ਦੇਖੋ, ਪਹਿਲਾਂ ਤਾਂ ਮੈਂ ਇਹਨਾਂ ਨੂੰ ਬੇਨਤੀ ਕਰੂੰਗਾ ਕਿ ਮੇਰੇ ਕਿਸੇ ਸਵਾਲ ਦਾ ਜਵਾਬ ਇਹਨਾਂ ਨੇ ਦਿੱਤਾ ਨਹੀਂ। ਜਰਾ ਸਰਕਾਰ, ਇਹਨਾਂ ਨੂੰ ਪਤਾ ਹੋਣਾ ਚਾਹੀਦਾ ਲੋਕਤੰਤਰ ਦਾ ਮਤਲਬ ਕੀ ਹੁੰਦਾ ਹੈ। ਸਰਕਾਰ ਸਵਾਲਾਂ ਦੇ ਜਵਾਬ ਦਿੰਦੀ ਹੈ, ਸਵਾਲ ਨਹੀਂ ਪੁੱਛਦੀ। ਤੇ ਜੇ ਆਪਣਾ ਇਹ ਗਲਤ ਲੱਗਿਆ ਇਹਨਾਂ ਨੂੰ ਤੇ ਫਿਰ 3 ਸਾਲ ਮੋਦੀ ਸਾਹਿਬ ਚੁੱਪ ਕਿਉਂ ਰਹੇ ਜੀ? 3 ਸਾਲ ਕੀਤਾ ਕਿਉਂ ਨਹੀਂ ਕੁਛ? ਦੋਹਰੇ ਮਾਪਦੰਡ ਆਪਦੇ ਐਕਸਪੋਜ਼ ਕਰ ਲਏ ਨਾ। ਦੂਜੀ ਗੱਲ, ਉਹ ਕੀਤਾ ਤਾਂ ਨਹੀਂ ਕਿਉਂਕਿ ਚੰਨੀ ਸਾਹਿਬ ਦਾ ਜੋ ਕਹਿਣ ਦਾ ਭਾਵ ਸੀਗਾ ਇਹਨਾਂ ਨੇ ਉਹ ਨਹੀਂ ਸਮਝਿਆ, ਉਹਨੂੰ ਮਿਸਕੋਟ ਕੀਤਾ, ਮਿਸ ਇੰਟਰਪ੍ਰੀਟ ਕੀਤਾ, ਉਹਨੂੰ ਤੋੜ ਮਰੋੜ ਕੇ ਲੋਕਾਂ 'ਚ ਪੇਸ਼ ਕੀਤਾ ਪ੍ਰੋਪਗੈਂਡਾ।
ਕੀ ਕਹਿਣਾ ਚਾਹੁੰਦੇ ਸੀ ਚਰਨਜੀਤ ਚੰਨੀ?
ਮੈਂ ਦਿੰਨਾ ਜਵਾਬ, ਦੱਸਦਾ ਹੈ ਮੈਂ।
ਚੰਨੀ ਕਹਿੰਦੇ ਯੂਪੀ ਤੇ ਬਿਹਾਰ ਵਾਲੇ ਭਈਆਂ ਨੂੰ ਪੰਜਾਬ 'ਚ ਵੜਨ ਨਹੀਂ ਦੇਣਾ, ਇਹਨੂੰ ਡਿਕੋਡ ਕਰੋ।
ਇੱਕ ਮਿੰਟ ਜੀ, ਇੱਕ ਮਿੰਟ, ਇੱਕ ਸੈਕਿੰਡ ਕ੍ਰਿਸ਼ਨ ਜੀ, ਇੱਕ ਸੈਕਿੰਡ, ਇੱਕ ਸੈਕਿੰਡ ਜੀ, ਇੱਕ ਸੈਕਿੰਡ, ਸੁਣੋ ਮੇਰੀ ਗੱਲ। ਜਦੋਂ ਇਹ ਕੱਟ ਪੇਸਟ ਕਰਕੇ ਤੇ ਥੋੜੀ ਜਿਹੀ ਵੀਡੀਓ ਚਲਾ ਦਿੰਦੇ ਆ ਨਾ, ਉਹ ਚ ਪੂਰਾ ਕੰਟੈਕਸਟ ਸਮਝ ਨਹੀਂ ਆਉਂਦਾ, ਪੂਰਾ ਜਿਹੜਾ ਸੰਦਰਭ ਹੁੰਦਾ ਮਤਲਬ ਦਾ ਸਮਝ ਨਹੀਂ ਆਉਂਦਾ। ਮੈਂ ਬੇਨਤੀ ਕਰੂੰਗਾ, ਉਹ ਸਿਰਫ ਇਹ ਗੱਲ ਕਹਿ ਰਹੇ ਸੀ ਕਿ ਪੰਜਾਬ 'ਚ ਪੰਜਾਬੀਆਂ ਨੂੰ ਕੀ ਪ੍ਰਾਇੋਰਟੀ ਮਿਲਣੀ ਚਾਹੀਦੀ ਕਿ ਨਹੀਂ ਮਿਲਣੀ ਚਾਹੀਦੀ। ਮੈਂ ਇਹ ਬੇਨਤੀ ਕਰਦਾ ਭਾਰਤੀ ਜਨਤਾ ਪਾਰਟੀ ਦੇ ਪੰਜਾਬ ਯੂਨਿਟ ਤੋਂ, ਅੱਜ ਔਨ ਰਿਕਾਰਡ ਇਹਨਾਂ ਦੇ ਬੁਲਾਰੇ ਕਹਿ ਦੇਣ ਕਿ ਪੰਜਾਬ 'ਚ ਅਸੀਂ ਨਹੀਂ ਚਾਹੁੰਦੇ ਪੰਜਾਬੀਆਂ ਨੂੰ ਪ੍ਰਾਇੋਰਟੀ ਮਿਲੇ।
ਚਲੋ ਆਪਾਂ ਬਿਆਨ ਸੁਣਾ ਦਿੰਦੇ ਹਾਂ ਖੜਿਆਲ ਸਾਹਿਬ, ਆਪਾਂ ਹੋਰ ਈਜ਼ੀ ਕਰ ਦਿੰਦੇ ਹਾਂ।
ਇੱਕ ਮਿੰਟ ਜੀ, ਇੱਕ ਮਿੰਟ ਕ੍ਰਿਸ਼ਨ ਜੀ, ਮੈਨੂੰ ਮੁਕੰਮਲ ਕਰ ਲੈਣ ਦਿਓ। ਕ੍ਰਿਸ਼ਨ ਜੀ, ਮੈਨੂੰ ਮੁਕੰਮਲ ਕਰ ਲੈਣ ਦਿਓ, ਫਿਰ ਬਿਆਨ ਚਲਾ ਦਿਓ।
ਚਲੋ ਮੈਂ ਕਹੂੰਗਾ ਲਾਈਨ ਤੇ ਬਣੇ ਰਹੋ ਖੜਿਆਲ ਸਾਹਿਬ, ਬਲੇਵਾਲ ਸਾਹਿਬ ਲਾਈਨ ਤੇ ਰਹੋ। ਮੈਂ ਸਾਬਕਾ ਮੁੱਖ ਮੰਤਰੀ ਚਰਨਜੀਤ ਚੰਨੀ ਦੇ ਬਿਆਨ ਨੂੰ ਪਲੇ ਕਰਨ ਜਾ ਰਿਹਾ ਕਿ ਆਖਿਰਕਾਰ ਕੀ ਕੁਝ ਸਾਬਕਾ ਸੀਐਮ ਨੇ ਉਸ ਵੇਲੇ ਬਿਆਨ ਕੀਤਾ ਸੀ। ਆਪਾਂ ਫੇਰ ਚਰਚਾ ਨੂੰ ਅੱਗੇ ਵਧਾ ਲੈਂਦੇ ਹਾਂ।
आपके कांग्रेस के मुख्यमंत्री ने मुख्यमंत्री पद पर रहते हुए ऐसा खुला ऐलान किया कि बिहार के लोगों को वो अपने राज्य पंजाब में घुसने नहीं देंगे। कांग्रेस के मुख्यमंत्री ने पंजाब में भाषण किया और उस समय मंच पर उन्होंने तो भाषण किया, उस
ਇਸ ਲਈ ਤਕੜੇ ਹੋ ਕੇ ਇੱਕ ਪਾਸੇ ਹੋ ਜਾਓ ਪੰਜਾਬੀਓ। ਇਹ ਜਿਹੜੇ ਯੂਪੀ ਦੇ, ਬਿਹਾਰ ਦੇ, ਦਿੱਲੀ ਦੇ ਭਈਏ ਆ ਕੇ ਇੱਥੇ ਰਾਜ ਕਰਦੇ ਨੇ, ਵੜਨ ਨਹੀਂ ਦੇਣਾ।
कल से मेरे एक बयान को तोड़ मरोड़ कर पेश किया जा रहा है। प्रवासी जितने पंजाब में लोग आए हैं, आज तक उन्होंने अपना खून पसीना पसीना लगाकर पंजाब को विकास के रास्ते पे तोरा है और उन्होंने हमेशा विकास के लिए काम किया है। डेवलपमेंट में काम करते हैं, फैक्ट्रियों में काम करते हैं और हमारा उनसे 9 मास का रिश्ता है और प्यार है और दिल से है, इसको कोई निकाल नहीं सकता। लेकिन कुछ मेरे बयान को इन्होंने अपने तरीके से पेश किया है। जो यूपी, बिहार, राजस्थान या जहाँ जहाँ से भी लोग पंजाब में हम आते हैं और पंजाब में काम करते हैं, पंजाब उनका भी उतना ही है जितना हमारा है। इसलिए इसको गलत तरीके से पेश करना सही नहीं है। मैं फिर कह दूं, प्रवासी हमारे प्यारे हैं, हम भी देश में जाकर प्रवासी हैं। बहुत सारे पंजाबी बाकी देश में काम कर रहे हैं, बहुत सारे बाहर से आकर हमारे पंजाब में काम करते हैं। उन्होंने राजमिस्त्री, फैक्ट्रियों में, कहाँ कहाँ बहुत अच्छा काम और खेतों में हमारी खेती को उन्होंने कामयाब किया है।
ਤਾਂ ਖੜਿਆਲ ਸਾਹਿਬ, ਤੁਸੀਂ ਸੁਣਿਆ ਕਿ ਯੂਪੀ ਬਿਹਾਰ ਵਾਲੇ ਭਾਈਆਂ ਨੂੰ ਪੰਜਾਬ 'ਚ ਵੜਨ ਨਹੀਂ ਦੇਣਾ। ਜੇ ਪ੍ਰਵਾਸੀ ਬੜੇ ਪਿਆਰੇ ਨੇ ਤਾਂ ਫਿਰ ਇਹ ਯੂਪੀ ਬਿਹਾਰ ਵਾਲੇ ਕੌਣ ਨੇ? ਇਹ ਤਾਂ ਕਲੀਅਰ ਕਰਾਓ ਨਾ ਗੱਲ ਤੁਸੀਂ।
ਮੈਂ ਗੱਲ ਪੂਰੀ ਕਲੀਅਰ ਕਰ ਦਿੰਦਾ ਕ੍ਰਿਸ਼ਨ ਜੀ। ਗੱਲ ਇਹ ਹੈ ਵੀ ਭਾਰਤੀ ਜਨਤਾ ਪਾਰਟੀ ਜਿਹੜੀ ਲੈਕਚਰ ਦੇ ਰਹੀ ਹੈ ਨਾ, ਇਹਨਾਂ ਦੇ ਲੀਡਰ ਨੇ ਪ੍ਰਵੇਸ਼ ਸਾਹਿਬ ਸਿੰਘ ਵਰਮਾ, ਤੇ ਉਹਨਾਂ ਨੇ ਜਨਵਰੀ 2025 ਚ ਕੀ ਬਿਆਨ ਦਿੱਤਾ ਸੀਗਾ ਦਿੱਲੀ 'ਚ? ਕਹਿੰਦੇ ਇੱਥੇ ਹਜ਼ਾਰਾਂ ਪੰਜਾਬ ਰਜਿਸਟਰਡ ਵਾਹਨ ਘੁੰਮ ਰਿਹਾ ਹੈ। ਰਿਪਬਲਿਕ ਡੇ ਨੂੰ ਲੈ ਕੇ ਉਹਨਾਂ ਨੇ ਬਿਆਨ ਦਿੱਤਾ ਸੀਗਾ। ਮੈਂ ਪੁੱਛਣਾ ਚਾਹਣਾ ਵੀ ਇਹਨਾਂ ਨੂੰ ਕੀ ਹੁਣ ਥ੍ਰੈਟ ਲੱਗਣ ਲੱਗ ਗਏ ਪੰਜਾਬੀ, ਭਾਰਤੀ ਜਨਤਾ ਪਾਰਟੀ ਦੇ ਲੀਡਰ ਨੂੰ? ਦੂਜੀ ਗੱਲ, ਇਹਨਾਂ ਨੇ ਉਦੋਂ ਕੁਝ ਨਹੀਂ ਕਿਹਾ ਜਦੋਂ ਪੰਜਾਬੀ ਕੁੱਟੇ ਮਾਰੇ ਗਏ ਉੱਤਰਾਖੰਡ ਦੇ ਵਿੱਚ, ਜਦੋਂ ਡਾਂਗਾ ਫਿਰੀਆਂ ਗਈਆਂ ਸਾਡੇ ਭਰਾਵਾਂ ਤੇ। ਫਿਰ ਤੀਜੀ ਗੱਲ, ਜਦੋਂ ਲੀਡਰ ਇਹਨਾਂ ਦੇ ਸਾਡੇ ਭਰਾਵਾਂ ਨੂੰ ਖਾਲਿਸਤਾਨੀ ਕਹਿੰਦੇ ਐ, ਉਹਨਾਂ ਨੂੰ ਕੰਡੈਮ ਕਰਦੇ ਆ, ਉਹਨਾਂ ਨਾਲ ਵਿਤਕਰਾ ਕਰਦੇ ਆ, ਉਹਨਾਂ ਨਾਲ ਧੱਕਾ ਕਰਦੇ ਆ, ਉਦੋਂ ਕੁਝ ਨਹੀਂ ਬੋਲਦੇ। ਫਿਰ ਚੌਥੀ ਗੱਲ, ਅਸੀਂ ਤਾਂ ਇਹ ਕਹਿੰਦੇ ਆ ਕਿ ਸਾਡੇ ਲਈ ਸਾਰੇ ਇੱਕ ਬਰਾਬਰ ਹੈ, ਸਾਰੇ ਰਿਸਪੈਕਟਡ ਹੈ, ਸਾਰਿਆਂ ਦਾ ਅਸੀਂ ਰਿਗਾਰਡ ਕਰਦੇ ਹਾਂ।
ਠੀਕ ਜੀ,
ਸਾਡੇ ਲਈ everybody is equal, we respect the constitution, we respect everyone.
ਠੀਕ ਹੈ। Ballewal ਜੀ, ਲਾਸਟ ਐਕਸ਼ਨ ਫਿਰ ਸਮਾਪਤ ਹੈ, ਬਹੁਤ ਘੱਟ ਸਮੇਂ 'ਚ।
ਇੱਕ ਮਿੰਟ, ਇੱਕ ਮਿੰਟ ਕ੍ਰਿਸ਼ਨ ਜੀ, ਇੱਕ ਮਿੰਟ, ਇੱਕ ਲਾਸਟ ਚੀਜ਼ ਹੈ ਜ਼ਰੂਰੀ।
ਬੱਲੇਵਾਲ ਜੀ,
ਇੱਕ ਮਿੰਟ ਜੀ, ਇੱਕ ਮਿੰਟ, ਲਾਸਟ ਚੀਜ਼ ਹੈ, ਇੰਨੀ ਗੱਲ ਦਾ ਜਵਾਬ ਦੇ ਦੇ ਭਾਰਤੀ ਜਨਤਾ ਪਾਰਟੀ।
ਕਰੋ ਪਲੀਜ਼ ਕੰਪਲੀਟ।
ਇੱਕ ਮਿੰਟ ਜੀ। ਇਹਨਾਂ ਨੇ ਹਰਿਆਣਾ 'ਚ ਨਾ ਇੱਕ ਰਿਜ਼ਰਵੇਸ਼ਨ ਬਿੱਲ ਪਾਸ ਕੀਤਾ ਸੀਗਾ। ਉਹ ਰਿਜ਼ਰਵੇਸ਼ਨ ਬਿੱਲ 'ਚ ਪਤਾ ਕੀ ਸੀ ਕ੍ਰਿਸ਼ਨ ਜੀ? ਵੀ 75% ਜਿਹੜੀ ਰਿਜ਼ਰਵੇਸ਼ਨ ਹੋਊਗੀ ਨਵੀਆਂ ਜੌਬਸ ਦੇ ਵਿੱਚ, ਉਹ ਹਰਿਆਣੇ ਦੇ ਲੋਕਾਂ ਨੂੰ ਮਿਲੂਗੀ। ਉਦੋਂ ਬਿਹਾਰ ਦੇ ਲੋਕਾਂ ਦਾ ਕਿਉਂ ਨਹੀਂ ਸੋਚਿਆ ਜੀ? ਉਦੋਂ ਪੰਜਾਬ ਦੇ ਲੋਕਾਂ ਦਾ ਕਿਉਂ ਨਹੀਂ ਸੋਚਿਆ ਜੀ? ਉਦੋਂ ਹੋਰ ਸੂਬੇ ਦਾ ਕਿਉਂ ਨਹੀਂ ਸੋਚਿਆ? ਭਾਰਤੀ ਜਨਤਾ ਪਾਰਟੀ ਤਾਂ ਇਸ ਗੱਲ ਦਾ ਜਵਾਬ ਦੇਵੇ।
ਠੀਕ ਹੈ ਬੱਲੇਵਾਲ ਜੀ।
ਇਹ ਡਬਲ ਸਟੈਂਡਰਡ ਨਹੀਂ ਤਾਂ ਹੋਰ ਕੀ ਹੈ?
ਖੜਿਆਲ ਸਾਹਿਬ ਇਹ ਕਹਿਣਾ ਚਾਹੁੰਦੇ ਨੇ ਸਾਡੀ ਛੱਡੋ, ਤੁਸੀਂ ਆਪਣੀ ਦੱਸੋ।
ਅਸੀਂ ਤਾਂ ਆਪਦੀਆਂ ਦੱਸੀ ਜਾਂਦੇ ਆ ਕ੍ਰਿਸ਼ਨ ਜੀ, ਗੱਲ ਤਾਂ ਇਹ ਆ, ਕਹੀਆਂ ਇਹਨਾਂ ਨੇ ਆ, ਹੱਥਾਂ ਨਾਲ ਦਿੱਤੀਆਂ ਮੂੰਹ ਨਾਲ ਖੋਲ੍ਹਣੀਆਂ ਪੈ ਰਹੀਆਂ। ਖਡਿਆਲ ਸਾਹਿਬ, 1 ਨਵੰਬਰ ਦੇ ਦਿਨ ਆ ਗਏ ਨੇੜੇ। ਜਗਦੀਸ਼ ਟਾਈਟਲਰ ਬਾਰੇ ਇੱਕ ਸ਼ਬਦ ਨਹੀਂ ਨਿਕਲਿਆ ਮੂੰਹੋਂ, ਕਮਲਨਾਥ ਬਾਰੇ ਇੱਕ ਵੀ ਸ਼ਬਦ ਨਹੀਂ ਨਿਕਲਿਆ ਮੂੰਹੋਂ। ਉਹਨਾਂ ਨੇ ਤਾਂ ਬੋਲਿਆ, ਤੁਸੀਂ ਤਾਂ ਉਹਨਾਂ ਨੇ ਵੱਢਿਆ, ਪੈਰ ਪਾਏ, ਸਾੜੇ, ਬੋਲਦੇ ਯਾਰ ਕਿਆ ਫਰਕ ਪੈਂਦਾ ਹੈ? ਜੋਸ਼ ਦਿਖਾਓ, ਹੌਸਲਾ ਦਿਖਾਓ, ਖੜਨ ਦੀ ਹਿੰਮਤ ਰੱਖੋ। ਦੂਜੀ ਗੱਲ, ਜਿਹੜੇ ਚੰਨੀ ਸਾਹਿਬ ਦੀ ਸਟੇਟਮੈਂਟ Zee News ਨੇ ਚਲਾਈ ਹੈ, ਉਹ ਨਫ਼ਰਤ ਉਹਦੇ ਚ ਝਲਕਦੀ ਨਹੀਂ ਸੀ?
ਚਲੋ
ਪ੍ਰਿਯੰਕਾ ਗਾਂਧੀ ਤਾੜੀਆਂ ਮਾਰ ਨਹੀਂ ਰਹੀ ਸੀ? ਸਾਰਿਆਂ ਨੇ ਵੇਖਿਆ, ਕਿਸੇ ਨੇ ਨਹੀਂ ਐਡਿਟ ਕਰਕੇ ਚਲਾਈਆਂ ਵੀਡੀਓਜ਼। ਜਿੱਥੋਂ ਤੱਕ ਪੰਜਾਬ ਤੇ ਪੰਜਾਬੀਅਤ ਦਾ ਸਵਾਲ ਹੈ, ਪੰਜਾਬ ਦੇ ਨਾਲ ਖਲੋਤੇ ਆ ਵੀਰ ਜੀ, ਪਰ ਉਹ ਸਿੱਖਾਂ ਦੇ ਨਾਲ ਜੋ ਵਿਤਕਰੇ ਹੋਏ ਨੇ ਉਹਦੇ ਬਾਰੇ ਤੁਸੀਂ ਕੁਝ ਨਹੀਂ ਬੋਲੇ। ਉਹ ਰਾਂਚੀ, ਬੋਕਾਰੋ, ਕਾਨਪੁਰ, ਦਿੱਲੀ, ਹੋਰ ਕਿਹੜੀਆਂ ਕਿਹੜੀਆਂ ਜਗ੍ਹਾ ਸੁਣਾਵਾਂ ਵੀਰ ਜੀ, ਜਿੱਥੇ ਜਿੱਥੇ ਵਿਤਕਰੇ ਹੋਏ ਨੇ।
ਚਲੋ ਠੀਕ,
ਤੇ ਉਹ ਜਿਹੜੀ ਪ੍ਰਧਾਨ ਮੰਤਰੀ ਜੀ ਨੇ ਹਾਲ ਗੱਲ ਕਹੀ ਹੈ ਨਾ ਜੀ।
ਬਿਲਕੁਲ ਬਿਲਕੁਲ, ਕਈ ਕਈ ਤਰ੍ਹਾਂ ਦੇ ਦੇਖੋ ਬਿਆਨ ਨੇ, ਹੁਣ ਇਸ ਤੇ ਸਫਾਈਆਂ ਆਉਣੀਆਂ ਵੀ ਸ਼ੁਰੂ ਹੋ ਗਈਆਂ ਨੇ, ਪਰ ਕਾਂਗਰਸ ਇਸ ਤੇ ਕੀ ਕੁਝ ਸਟੈਂਡ ਰੱਖੇਗੀ, ਇੰਤਜ਼ਾਰ ਰਹੇਗਾ। ਬਹੁਤ ਸ਼ੁਕਰੀਆ ਖੜਿਆਲ ਜੀ, ਬਹੁਤ ਸ਼ੁਕਰੀਆ ਵਲੀਵਾਲ ਸਾਹਿਬ। ਤਾਂ ਚਰਨਜੀਤ ਚੰਨੀ ਦੇ ਬਿਆਨ ਦਾ ਆਧਾਰ ਬਣਾ ਕੇ ਦੇਸ਼ ਦੇ ਪ੍ਰਧਾਨ ਮੰਤਰੀ ਨੇ ਬਿਹਾਰ ਦੀ ਇਲੈਕਸ਼ਨ ਦੇ ਵਿੱਚ ਇੱਕ ਵੱਡੀ ਚਰਚਾ ਛੇੜ ਦਿੱਤੀ ਹੈ ਕਿ ਕਾਂਗਰਸ ਕੇ ਇੱਕ ਮੁੱਖ ਮੰਤਰੀ ਬਿਹਾਰੀਆਂ ਨੂੰ ਕੀ ਕੁਝ ਕਹਿਣਾ ਚਾਹੁੰਦੇ ਸੀ।